ਮੈਂ ਕਿੱਦਾਂ?
ਵਧੀਆ, ਤੂੰ ਦੱਸ।
ਤੂੰ ਇੱਥੇ ਮਿੱਟੀ ਨਾਲ ਮਿੱਟੀ ਹੁੰਦੇ ਰਹਿਣਾ, ਤੇਰਾ ਰਿਸ਼ਤਾ ਨਹੀਂ ਹੋਣਾ।
ਯਾਰ ਤੇਲਾ ਪੈਣ ਡਿਆ ਵਾ, ਸਪਰੇਅ ਕਰਨ ਵਾਲੀ ਹੋ ਗਈ ਆ। ਮੰਨੇ ਨੂੰ ਕਹਿਣਾ ਵਾ।
ਕਿੱਦਾਂ ਚਾਚਾ?
ਠੀਕ ਆ, ਕੀ ਹਾਲ ਆ ਗੋਰੇ?
ਹੋਰ ਸੁਣਾ, ਕਿਵੇਂ ਆ?
ਬਸ ਠੀਕ ਆ, ਤੂੰ ਸੁਣਾ, ਠੀਕ ਠਾਕ?
ਵਧੀਆ।
ਕਰਤੀ ਸਪਰੇਅ ਤੁਸੀਂ?
ਹਾਂਜੀ ਹਾਂਜੀ, ਤੁਸੀਂ ਸੁਣਾਓ, ਕਰਤੀ ਅਸੀਂ ਤੇ।
ਠੀਕ ਆ।
ਤੁਸੀਂ ਲੇਟ ਹੋ ਗਏ ਯਾਰ ਕੀ।
ਨਹੀਂ ਕਰਦੇ ਨਹੀਂ, ਹੁਣ ਇਹੋ ਵੇਖਣ ਡੇ ਆ ਮੈਂ, ਟਿੱਡੇ ਵਾਲੀ ਵੀ ਨਾਲ ਹੀ ਕਰਦੀ ਆ ਨਾ, ਟਿਲਟ ਕਰਨੀ ਪਊ।
ਹਾਂਜੀ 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 ਹਾਂਜੀ।
ਹਾਂ, ਹੋਰ ਸੁਣਾ, ਠੀਕ ਠਾਕ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ।
ਬਸ ਵਧੀਆ ਹੋਈ।
ਕਿੱਥੇ ਰਹਿੰਦੇ ਅੱਜ ਕੱਲ੍ਹ, ਲੱਭਦੇ ਨਹੀਂ?
ਰਹਿਣਾ ਕਿੱਥੇ ਆ, ਮੰਨੇ ਨੂੰ ਦਿੱਤੀ ਜ਼ਿੰਮੇਵਾਰੀ, ਵਿਹਲੇ ਆ ਹੁਣ।
ਅੱਛਾ, ਮੰਨੇ ਨੂੰ।
ਹਾਂ।
ਤੂੰ ਉਹਨੂੰ ਜ਼ਿੰਮੇਵਾਰੀ ਦਿੱਤੀ, ਉਹਦਾ ਵਿਆਹ ਦਾ ਸੋਚ ਕਿਤੇ, ਕੱਲ ਨੂੰ ਮੁੜ ਕੇ ਬੁੱਢਾ ਹੋ ਕੇ ਵਿਆਹ ਕਰਾਉਣਾ ਉਹਦਾ।
ਉਹ ਯਾਰ ਸੋਚਣ ਡੇ ਆ, ਪਰ ਫਿਰ ਵੀ ਜਦੋਂ ਮੋਦੀ ਵੱਲ ਵੇਖੀਦਾ, ਫਿਰ ਮਨ ਵੇਖੀਦਾ ਕਿ ਅਜੇ ਉਹਦਾ ਨਹੀਂ ਹੋਇਆ। ਇਹ ਬੜਾ ਗੱਲ ਕੀ ਆ, ਰਿਸ਼ਤਾ ਤੇ ਤਾਂ ਅੱਜ ਹੋ ਜੇ ਯਾਰ, ਲੋਕੀ ਪਸੰਦ ਨਹੀਂ ਕਰਦੇ, ਕਹਿੰਦੇ ਖੇਤੀਬਾੜੀ ਵਾਲਾ ਮੁੰਡਾ ਨਹੀਂ ਚਾਹੀਦਾ।
ਹਾਂਜੀ ਹਾਂਜੀ
ਕੁੜੀਆਂ ਕਹਿੰਦੀਆਂ ਖੇਤੀਬਾੜੀ ਵਾਲਾ ਨਹੀਂ ਚਾਹੀਦਾ, ਬਾਹਰ ਵਾਲਾ ਚਾਹੀਦਾ।
ਹਾਂਜੀ ਹਾਂਜੀ
ਬਾਹਰ ਦੀ ਅੱਗ ਲੱਗੀ ਸਾਰਿਆਂ ਨੂੰ, ਤੇ ਇੱਥੇ ਖੇਤੀਬਾੜੀ ਵਾਲਿਆਂ ਦਾ ਰਿਸ਼ਤਾ ਕਿੰਨੇ ਕਰਨਾ?
ਹਾਂਜੀ ਹਾਂਜੀ ਹਾਂਜੀ,
ਇਹਦੇ ਸੱਭਿਆਚਾਰ ਨੂੰ ਟੁੱਟੀ ਜਾਂਦੇ ਲੋਕ।
ਸਹੀ।
ਪਤਾ ਕੀ ਗੱਲ, ਉਹਦਾ ਰਿਸ਼ਤੇਦਾਰਾਂ ਨੇ ਵੀ ਕੀਤੀ ਆ, ਤੇ ਬਾਕੀ ਵਿਚੋਲਾ ਵਾ ਨਜ਼ਰ 'ਚ, ਉਹ ਕਹਿੰਦਾ ਕਿ ਮੈਂ ਵੇਖਦਾ ਵਾਂ।
ਹਾਂਜੀ ਹਾਂਜੀ।
ਤੇ ਅਸੀਂ ਵੀ ਹੁਣ ਭੱਜ ਦੌੜੇ ਦੇ ਮਗਰ ਲਾਈਦੇ ਆ, ਲੋਕੀ ਪਸੰਦ ਨਹੀਂ ਕਰਦੇ।
ਚਲੋ
ਵੇਖੋ ਬਾਕੀ ਜੋ ਕਿਸਮਤ 'ਚ ਵਾ।
ਚਲੋ ਕਰ ਦੋ ਗਾਂਹ, ਨਿਬੇੜੋ ਕੰਮ।
ਹਾਂਜੀ, ਵੇਖਦੇ ਆ ਕੀ।
ਹਾਂਜੀ ਹਾਂਜੀ, ਚਲੋ ਠੀਕ ਆ ਜੀ।
ਚਲੋ ਠੀਕ ਆ ਫਿਰ, ਮੈਂ ਵੀ ਵੇਖਾਂ ਕੀ ਕਰਨ ਡਿਆ ਵਾ।
ਹਾਂਜੀ।
ਯਾਰ ਇੱਕ ਤੇ ਲੋਕੀ ਬੜੇ ਮਿਹਣੇ ਮਾਰਦੇ ਈ ਓ। ਕੰਮ ਕਰ ਕਰਕੇ ਵੀ ਜੀ ਅੱਕ ਗਿਆ ਯਾਰ। 10 ਮਿੰਟ ਫੋਨ ਚਲਾਉਣਾ, ਛਾਵੇਂ ਬਹਿ ਕੇ ਉੱਥੇ ਬਹਿਨੇ ਆ।
ਤੁਹਾਡੇ ਘਰ ਵਾਲੇ ਤੇ ਤੁਹਾਡੇ ਆਪਸ ਵਿੱਚ ਕਿੰਨੇ ਬੱਚੇ?
ਕੀ ਕਰਨ ਡਿਆ ਵਾ?
ਬੱਚੇ।
ਕੀ ਕਰਨ ਡਿਆ ਵਾ? ਫੋਨ ਚਲਾਉਣ ਡਿਆ। ਮਾਮਾ ਤੂੰ ਖਾਲ ਕੱਢਣਾ, ਪਾਣੀ ਲਾਉਣਾ ਅਗਲੀਆਂ ਪੈਲੀਆਂ ਨੂੰ, ਤੇ ਤੂੰ ਫੋਨ ਚਲਾਉਣ ਡਿਆ ਵਾ। ਐਦਾਂ ਦੇ ਕਰ ਲੈ ਕਾਰੋਬਾਰ।
ਯਾਰ ਮੈਂ ਕੀ ਕਰਾਂ ਹੁਣ ਬਾਪੂ, ਇੰਨਾ ਤੇ ਕਰਤਾ ਵਾ, ਹੁਣ ਮੈਂ 10 ਮਿੰਟ ਰੈਸਟ ਵੀ ਨਹੀਂ ਕਰ ਸਕਦਾ?
ਇੰਨਾ ਕੀ ਕੀਤਾ? ਇੰਨਾ ਤੇ ਮੈਂ ਬੈਠੇ ਬੈਠੇ ਕਰਦਾ ਰਹਿਣਾ ਰਿਹਾ ਵਾਂ ਪੁਰਾਣੇ ਸਮਿਆਂ 'ਚ।
ਤੇ ਫਿਰ ਕਰ ਲੈ, ਤੂੰ ਕਰ ਲੈ।
ਤੈਨੂੰ ਜ਼ਿੰਮੇਵਾਰੀ ਦਿੱਤੀ ਆ, ਤੂੰ ਕੋਈ ਮਾਮਾ ਤੇਰਾ ਵਿਆਹ ਕਰਨਾ, ਸਿਆਣਾ ਬਣ, ਨਿਆਣੇ ਕਿੱਦਾਂ ਪਾਲੇਗਾ ਤੂੰ? ਫੋਨ ਚਲਾਉਣ ਡਿਆ, ਫੋਨ ਚਲਾਉਣ ਦਾ ਟਾਈਮ ਆ? ਵਿਹਲੇ ਟਾਈਮ ਫੋਨ ਚਲਾਈਦਾ ਵਾ।
ਨਿਆਣੇ ਹੋਣਗੇ ਤੇ ਫੇਰ ਹੀ ਸਾਂਭੂਗਾ ਨਾ ਵਿਆਹ ਤੇ ਤੂੰ ਕਰਾਉਣਾ ਨਹੀਂ ਮੇਰਾ ਕਿਤੇ।
ਉਹ ਵਿਆਹ ਹੀ ਕਰਾਉਣਾ ਤੇਰਾ ਮਾਮਾ, ਮੈਂ ਕਿਤੇ ਕਿਤੇ ਫਿਰਨ ਡਿਆ ਕਿੱਥੇ ਕਿੱਥੇ, ਤੈਨੂੰ ਕੀ ਪਤਾ ਕਿਹਨੂੰ ਕਿਹਨੂੰ ਫੋਨ ਲਾਏ ਆ। ਹੁਣ ਕਾਦੀਆਂ ਲਾਇਆ ਵਾ ਕਿਸੇ ਨੂੰ ਫੋਨ ਬਤਾ ਵਿਚੋਲੇ ਨੂੰ।
ਤੂੰ ਫੋਨ ਹੀ ਲਾਉਂਦਾ ਰਹੀਂ, ਤੂੰ ਨਹੀਂ ਕੁੱਖ ਵੀ ਮੇਰਾ ਬਣਨ ਦੇਣਾ ਕਿਤੇ। ਕਰਾ ਮੇਰਾ ਰਿਸ਼ਤਾ।
ਉਹ ਸੋਚੀਦਾ ਵਾ, ਪਰ ਕਰਿਆ ਤੇ ਕਰ, ਨਿਆਣਿਆਂ ਜੋਗਾ ਤੇ ਕਰੇਗਾ।
ਮੈਂ ਕਰਦਾ ਹੀ ਆ ਸਭ ਕੁਝ।
ਤੇ ਕੀ ਕਰਦਾ ਤੂੰ ਮਾਮਾ? ਉਦੋਂ ਦਾ ਫੋਨ ਚਲਾਉਣ ਡਿਆ, ਮੈਂ ਤੈਨੂੰ ਡਾਹ ਕੇ ਗਿਆ ਵਾ।
ਵੇਖ ਮੈਂ ਕਿੰਨੀ ਕਰਤੀ ਆ। ਹੁਣ ਮੈਂ ਉੱਥੇ ਜਾਣ ਦੇ ਨਾ, ਇੰਨੀ ਗਰਮੀ ਹੋ ਗਈ ਆ।
ਉੱਥੇ ਹੁਣ ਮੈਂ ਕਰਨਾ ਵਾ, ਬਥੇਰਾ ਕੀਤਾ ਵਾ ਮੈਂ।
ਕੀ ਹਾਲ ਚਾਲ ਆ? ਠੀਕ ਠਾਕ ਆ?
ਤੇ ਆ ਭਾਜੀ।
ਹਾਂਜੀ ਹਾਂਜੀ।
ਗੱਲ ਸੁਣਿਓ ਮਾੜੀ।
ਹਾਂ, ਇੱਕ ਮਿੰਟ ਹੋਲਡ ਕਰ।
ਹੋਰ ਠੀਕ ਠਾਕ ਭਾਜੀ?
ਹਾਂਜੀ, ਤੁਸੀਂ ਸੁਣਾਓ?
ਵਧੀਆ ਵਧੀਆ। ਭਾਜੀ, ਆਪਣਾ ਲੰਬੜਦਾਰ ਦਾ ਘਰ ਕਿੱਧਰ ਜੇ ਭਲਾ?
ਇੱਥੇ ਹੀ ਆ, ਕੰਮ ਦੱਸੋ ਕੀ ਆ?
ਕੰਮ ਭਾਜੀ, ਮੈਂ ਨਾ ਵਿਚੋਲਾ, ਰਿਸ਼ਤੇ ਕਰਾਉਣ ਦਾ ਕੰਮ ਕਰਦਾ ਵਾਂ।
ਅੱਛਾ ਅੱਛਾ।
ਤੇ ਉਹਨਾਂ ਦੇ ਨਾ ਮੁੰਡੇ ਦੀ ਦੱਸ ਪਈ ਸੀ।
ਠੀਕ ਆ।
ਹਾਂਜੀ।
ਮੰਨੇ ਦਾ ਤੁਸੀਂ ਰਿਸ਼ਤਾ ਲੈ ਕੇ ਆਏ, ਉਹ ਮੇਰੇ ਚਾਚੇ ਦਾ ਮੁੰਡਾ ਵਾ। ਤੇ ਹੈ ਚੰਗਾ ਵਾ, ਕਰਦਾ ਖੇਤੀਬਾੜੀ ਕੋ, ਤੁਹਾਨੂੰ ਪਤਾ ਹੈ ਬਚਦਾ ਹੈ ਨਹੀਂ ਕੋ।
ਖੇਤੀਬਾੜੀ ਚ ਇਹ ਤੇ ਗੱਲ ਹੈਗੀ ਜੇ ਤੁਹਾਡੀ। ਭਾਜੀ, ਘਰ ਕਿੱਧਰ ਉਹਦਾ ਵਰ?
ਭਾਜੀ, ਇੱਧਰ ਆ।
ਠੀਕ ਆ ਜੀ, ਠੀਕ ਆ, ਚਲੋ ਕੋਈ। ਯਾਰ ਬੰਦਾ ਤੇ ਮੈਨੂੰ ਸਿਆਣਾ ਲੱਗਾ ਵਾ ਤੇ ਪਰ ਇਹ ਕਹਿਣ ਕੀ ਡਿਆ ਸੀ, ਜੇ ਸੱਚ ਹੋਇਆ ਫੇਰ। ਚੱਲ ਕੋਈ ਨਹੀਂ, ਹੁਣ ਲਾਗੇ ਆਏ ਆ, ਪਤਾ ਕਰ ਹੀ ਆਉਂਦੇ ਇੱਕ ਵਾਰੀ। ਯਾਰ ਘਰ ਤੇ ਇਹੋ ਲੱਗਦਾ ਮੈਨੂੰ, ਚੱਲ ਮੈਂ ਵੇਖਦਾ ਗਾੜੀ ਜਾ ਕੇ। ਭਾਜੀ, ਹੈਗਾ ਘਰ ਕੋਈ? ਭਾਜੀ, ਆਇਓ ਜੀ, ਹੈਗਾ ਕੋਈ?
ਘਰੇ ਜੀ ਕੌਣ ਵਾ? ਬੱਲੇ ਬੱਲੇ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਜੇ?
ਠੀਕ ਠਾਕ, ਹੋਰ ਸੁਣਾਓ?
ਪਛਾਣ ਲਿਆ ਭਾਜੀ?
ਹਾਂਜੀ, ਪਛਾਣ ਲਿਆ। ਠੀਕ ਠਾਕ?
ਹੋਰ ਠੀਕ ਠਾਕ? ਵਧੀਆ ਵਧੀਆ, ਆਪਣੀ ਸੁਣਾਓ।
ਹਾਂ, ਸਭ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਹਾਂ ਵਧੀਆ, ਆਪਣਾ ਵੀ।
ਹੋਰ ਠੀਕ ਠਾਕ ਘਰ ਬਾਰ? ਅੰਦਰ ਬਈਏ ਕਿ ਕਿੱਦਾਂ ਬਾਹਰ?
ਹਾਂਜੀ, ਬਾਹਰ ਮੈਨੇ ਮੌਸਮ ਵਧੀਆ ਬਾਹਰ ਭਾਜੀ, ਆਜੋ।
ਠੀਕ ਹੈ, ਚਲੋ।
ਹਾਂਜੀ।
ਪਹਿਲਾਂ ਪਾਣੀ ਧਾਣੀ ਦੀ ਕਰੀਏ ਸੇਵਾ। ਸੁਣਾਓ, ਠੀਕ ਜੇ? ਕਾਰੋਬਾਰ ਵਧੀਆ ਚੱਲਦਾ ਜੀ?
ਹਾਂਜੀ, ਚੜ੍ਹਦੀ ਕਲਾ, ਵਧੀਆ ਭਾਜੀ, ਸਾਰਾ ਚੱਲੀ ਜਾਂਦਾ।
ਠੀਕ ਹੈ, ਠੀਕ ਹੈ।
ਹਾਂਜੀ।
ਪਰਿਵਾਰ ਠੀਕ ਠਾਕ ਜੀ?
ਹਾਂਜੀ ਹਾਂਜੀ, ਠੀਕ ਠਾਕ।
ਠੀਕ। ਚਾਹ ਪਾਣੀ ਪਹਿਲਾਂ ਪਈਏ ਹੈ ਨਾ?
ਨਹੀਂ ਨਹੀਂ ਭਾਜੀ, ਮੈਂ ਨਾ ਇਦਾਂ ਰਸਤੇ 'ਚ ਵੀ ਕਿਤੇ ਨਾ ਮੈਂ ਇੱਕ ਉਹ ਮੁੰਡਾ ਵੇਖ ਕੇ ਆਇਆ ਸੀਗਾ।
ਹਾਂਜੀ।
ਤੇ ਉਹ ਵੇਖ ਕੇ ਤੇ ਮੈਂ ਆਉਣ ਡਿਆ ਸੀ ਤੇ ਮੈਂ ਕਿਹਾ ਚਲੋ ਭਾਜੀ ਹੁਣਾਂ ਵੱਲੋਂ ਹੋ ਗਿਆ ਵਾਂ, ਤੁਹਾਡਾ ਫੋਨ ਆਇਆ ਸੀ ਦੋ ਤਿੰਨ ਵਾਰੀ ਮੈਨੂੰ।
ਹਾਂਜੀ।
ਤੇ ਮੈਂ ਨਾ ਆਹ ਵੇਖੋ, ਚਾਹ ਪਾਣੀ ਮੈਂ ਪੀ ਆਇਆ ਸੀ ਉੱਥੋਂ।
ਠੀਕ ਹੈ।
ਤੇ ਆਹ ਨਾ ਮੇਰੇ ਕੋ ਫੋਟੋ ਆਈ ਸੀ ਇੱਕ ਕੁੜੀ ਦੀ।
ਠੀਕ ਹੈ।
ਆਹ ਵੇਖੋ, ਆਹ ਕੁੜੀ ਆ।
ਠੀਕ ਹੈ, ਠੀਕ ਹੈ।
ਹਾਂ, ਸੋਹਣੀ ਸੁਨੱਖੀ ਕੁੜੀ ਆ।
ਨਹੀਂ, ਹਾਂ।
ਬਾਕੀ ਕਾਦੀਆਂ ਸ਼ਹਿਰ 'ਚ ਰਹਿੰਦੇ ਆ ਇਹ।
ਠੀਕ ਆ।
ਹਾਂਜੀ, ਤੇ ਇਹ ਨਾ ਕੁੜੀ ਨੇ ਐਮਏ ਕੀਤੀ ਆ ਤੇ ਆਈਲੈਟਸ ਕੀਤੀ ਆ।
ਠੀਕ ਆ।
ਤੇ ਇਹ ਕੁੜੀ ਨੇ ਉਹਨਾਂ ਨੇ ਘਰਦਿਆਂ ਨੇ ਕੁੜੀ ਘਲਾਉਣੀ ਆ ਬਾਹਰ।
ਅੱਛਾ।
ਹਾਂਜੀ, ਤੇ ਉਹ ਆਂਦੇ ਆ ਵੀ ਚਲੋ ਵਿਆਹ ਕਰਕੇ ਤੇ ਮੁੰਡੇ ਵਾਲੇ ਪੈਸੇ ਲਾ ਦੇਣਗੇ ਤੇ ਨਾਲੇ ਮੁੰਡਾ ਬਾਹਰ ਚਲ ਜੂ ਤੁਹਾਡਾ ਤੇ ਨਾਲੇ ਕੁੜੀ ਚਲ ਜੂ, ਤੇ ਤੁਹਾਡਾ ਦੱਸ ਦਿਓ ਹੁਣ ਕੀ ਵਿਚਾਰ ਆ, ਫਿਰ ਉਸ ਹਿਸਾਬ ਨਾਲ ਆਪਾਂ ਗੱਲ ਤੋਰਾਂਗੇ ਅੱਗੇ।
ਠੀਕ ਆ, ਚਲੋ ਠੀਕ ਹੈ, ਬਾਹਰ ਜਾਣਾ ਚਲੋ ਵਧੀਆ ਗੱਲ ਆ, ਪਰ ਸਾਡਾ ਤੇ ਇਕੱਲਾ ਇਕੱਲਾ ਮੁੰਡਾ ਵਾ, ਅਸੀਂ ਤੇ ਬਾਹਰ ਘਲਾਉਣ 'ਚ ਖੁਸ਼ ਨਹੀਂ ਹੈਗੇ।
ਅੱਛਾ ਜੀ।
ਤੇ ਅਸੀਂ ਤੇ ਕਹਿੰਦੇ ਕਿ ਇੱਥੇ ਕੁੜੀ ਕੰਮ ਕਾਰ ਵਾਲੀ ਹੁੰਦੀ ਤੇ ਨਾਲ ਚੱਲ ਸਾਥ ਉਹਦਾ ਦੇ ਕੇ ਤੇ ਕੰਮ ਚੱਲਦਾ ਇਹਨਾਂ ਦਾ ਦੋਵਾਂ ਜੀਆਂ ਦਾ। ਤੇ ਇੱਥੇ ਵਧੀਆ ਏ।
ਹਾਂਜੀ ਹਾਂਜੀ, ਨਹੀਂ ਠੀਕ ਆ ਤੁਹਾਡੀ ਬਿਲਕੁਲ ਮਤਲਬ ਕਿ ਗੱਲ ਨਾਲ ਮੈਂ ਸਹਿਮਤ ਹਾਂ, ਗੱਲ ਤੁਹਾਡੀ ਠੀਕ ਆ, ਪਰ ਤੁਹਾਨੂੰ ਪਤਾ ਵਾ ਅੱਜ ਕੱਲ੍ਹ ਨਾ ਕੋਈ ਵੀ ਕੁੜੀ ਇੱਥੇ ਘਰ ਦਾ ਕੰਮ ਕਰਕੇ ਖੁਸ਼ ਨਹੀਂ ਹੈਗੀ।
ਤੇ ਬਾਹਰ ਹੂੰ।
ਆਹੋ ਚਲੋ।
ਹਰ ਕੋਈ ਬਾਹਰ ਨੂੰ ਦੌੜਨ ਡਿਆ, ਬਾਹਰ ਦੀ ਦੌੜ ਆ ਤੇ ਇਹਦੇ ਵਿੱਚ ਮਤਲਬ ਵੀ ਕੁੜੀਆਂ ਦੇ ਮਾਪੇ ਸਾਰੇ ਕਹਿੰਦੇ ਵੀ ਆਪਾਂ ਬਾਹਰ ਹੀ ਜਾਈਏ।
ਨਹੀਂ ਆਹੋ ਚਲੋ, ਰਿਵਾਜ ਤੇ ਇਹੋ ਹੀ ਚੱਲ ਪਿਆ ਵਾ ਹੁਣ, ਬਾਹਰ ਦਾ ਮੁੰਡਾ ਵੀ ਬਾਹਰ ਵਾਲਾ ਚਾਹੀਦਾ ਵਾ।
ਹਾਂ ਹਾਂ।
ਤੇ ਬਾਹਰ ਵਾਲੀਆਂ ਕੁੜੀਆਂ ਵੀ ਬਾਹਰ ਹੀ ਵਿਆਹ ਕਰਾ ਲੈਂਦੀਆਂ, ਉਹਨਾਂ ਨੂੰ ਨਹੀਂ ਪੰਜਾਬੀ ਮੁੰਡੇ ਇੱਧਰ ਵਾਲੇ ਪਸੰਦ ਲੱਗਦੇ।
ਬਿਲਕੁਲ, ਇੱਥੇ ਖੇਤੀਬਾੜੀ ਵਾਲੇ ਨੂੰ ਕੋਈ ਚਾਹੁੰਦਾ ਹੀ ਨਹੀਂ ਹੁਣ, ਕਹਿੰਦੇ ਵੀ ਖੇਤੀਬਾੜੀ ਕੰਮ ਹੀ ਨਹੀਂ ਗਿਣਦੇ ਖੇਤੀਬਾੜੀ ਵਾਲਿਆਂ ਦਾ।
ਨਹੀਂ ਠੀਕ ਆ, ਇਹ ਤੇ ਹੁਣ ਹਵਾ ਹੀ ਇੱਦਾਂ ਦੀ ਹੋ ਗਈ ਆ।
ਹਾਂ ਹਾਂ।
ਪਰ ਅਸੀਂ ਹੁਣ ਇਹ ਹਵਾ 'ਚ ਬਦਲ ਨਹੀਂ ਸਕਦੇ। ਅਸੀਂ ਤੇ ਇਹੋ ਚਾਹੁੰਦੇ ਹਾਂ ਕਿ ਸਾਡੇ ਕੋਈ ਜਿੱਦਾਂ ਸਾਡੇ ਵਾਂਗੂ ਸਿੱਧਾ ਸਧਾਰਨ ਕੋਈ ਟੱਬਰ ਹੋਵੇ ਤੇ ਘਰ ਦਾ ਕੰਮ ਕਾਰ ਕਰਨ ਵਾਲੀ ਹੋਵੇ ਤੇ ਇੱਥੇ ਵੀ ਮਤਲਬ ਸਾਨੂੰ ਥੋੜ੍ਹਾ ਟਾਈਮ ਵੀ ਲੱਗ ਜੇ, ਕੋਈ ਨਹੀਂ, ਕੁੜੀ ਘਰ ਵਾਲੀ ਚਾਹੀਦੀ।
ਹਾਂਜੀ ਹਾਂਜੀ। ਬਿਲਕੁਲ, ਆਹ ਵੇਖੋ ਨਾ, ਮੇਰੇ ਕੋਲ ਆਹ ਜਿੰਨੀਆਂ ਵੀ ਫੋਟੋਆਂ ਨਾ, ਆਹ ਵੇਖੋ, ਮੇਰੇ ਕੋਲ ਮਤਲਬ 6-7 ਕੁੜੀਆਂ ਹੈਗੀਆਂ ਇਸ ਟਾਈਮ।
ਹੂੰ। ਅੱਛਾ।
ਸਾਰੀਆਂ ਇਹੋ ਕਹਿੰਦੀਆਂ ਬਾਹਰ ਜਾਣਾ, ਬਾਹਰ ਵਾਲੇ ਮੁੰਡੇ ਕਹਿੰਦੇ ਚਾਹੀਦੇ।
ਲੈ, ਫਿਰ ਇਹਨਾਂ ਦਾ ਕੀ ਬਣੂਗਾ ਜਿਹੜੇ ਇੱਥੇ ਰਹਿੰਦੇ ਆ, ਜਿਹੜੇ ਖੇਤੀਬਾੜੀ ਕਰਦੇ, ਇਹਨਾਂ ਨੂੰ ਕੋਈ?
ਖੇਤੀਬਾੜੀ, ਹਾਂਜੀ, ਉਹ ਤੇ ਗੱਲ ਹੈਗੀ।
ਹਾਂ।
ਉਹ ਪਤਾ ਕੀ ਆ, ਮੁੱਦਾ ਤੇ ਬੜਾ ਵੱਡਾ, ਸੋਚਣ ਵਾਲੀ ਗੱਲ ਆ।
ਹਾਂਜੀ।
ਪਰ ਹੁਣ ਅਸੀਂ ਵੀ ਕੀ ਕਰੀਏ, ਸਾਨੂੰ ਤੇ ਹੁੰਦਾ ਵੀ ਚਲੋ ਹੋ ਜੇ। ਅਸੀਂ ਤੇ ਸਗੋਂ ਚਾਹੁੰਦੇ ਆ ਵੀ ਹੁਣ ਰਿਸ਼ਤੇ ਵੱਧ ਤੋਂ ਵੱਧ ਹੋਣ।
ਆਹੋ ਨਹੀਂ, ਹੁਣ ਤੇ ਰਿਵਾਜ ਹੀ ਬਣ ਗਿਆ, ਅੰਗਰੇਜ਼ਾਂ ਵਾਲਾ ਹੋ ਗਿਆ ਕੰਮ ਸਾਰਾ।
ਹਾਂਜੀ ਹਾਂਜੀ।
ਚਲੋ ਭਾਈ, ਰੱਖਿਓ ਧਿਆਨ ਫਿਰ, ਜੇ ਕੋਈ ਹੋਊਗਾ ਤੱਕ 'ਚ ਜਾਂ ਨਜ਼ਰ 'ਚ ਇੱਦਾਂ ਵੀ, ਤੇ ਕਰੀਏ ਇਹਦਾ ਕੰਮ ਸਿਆਲ ਤੋਂ ਪਹਿਲਾਂ ਪਹਿਲਾਂ ਹੀ।
ਹਾਂ ਚਲੋ ਕੋਈ ਗੱਲ ਨਹੀਂ, ਜੇ ਤੇ ਕੋਈ ਇੱਥੇ ਵਾਲਾ ਮੈਨੂੰ ਚੰਗਾ ਪਰਿਵਾਰ ਮਿਲਿਆ ਨਾ ਤੇ ਮੈਂ ਤੁਹਾਡੇ ਕੋਲ ਆਉਂਗਾ ਤੇ ਜ਼ਰੂਰ ਦੱਸੂਗਾ ਤੁਹਾਨੂੰ।
ਹੂੰ। ਹਾਂਜੀ। ਹੂੰ।
ਤੇ
ਨਹੀਂ ਤੇ ਵਿਆਹ ਹੋਇਆ ਤੇ ਠੀਕ ਵਾ, ਇੱਥੇ ਰਹਿ ਪਊਗਾ, ਨਹੀਂ ਤੇ ਜਿੱਦ ਕਰਦਾ, ਕਹਿੰਦਾ ਮੈਂ ਵੀ ਬਾਹਰ ਜਾਣਾ, ਫਿਰ ਵੀ ਬਾਹਰ ਚੱਲ ਜੂ। ਦੁਨੀਆ ਜਿੱਥੇ ਇੰਨੀ ਦੁਨੀਆ ਬਾਹਰ ਜਾਣ ਡਈ, ਆਪਣਾ ਤੇ ਔਖਾ ਹੋ ਜਾਂਦਾ ਨਾ ਬਾਅਦ ਚ।
ਉਹ ਨਹੀਂ ਚਲੋ ਚਲੋ ਹਾਂ ਹਾਂ, ਚਲੋ ਕੋਈ ਗੱਲ ਨਹੀਂ, ਫਿਰ ਵੇਖ ਲਾਂਗੇ ਭਾਜੀ।
ਬਜ਼ੁਰਗ ਬੰਦੇ ਦਾ।
ਚਲੋ ਠੀਕ ਆ ਜੀ, ਮੈਂ ਚੱਲਦਾ ਹੁਣ।
ਠੀਕ ਹੈ।
ਹਾਂਜੀ।
ਠੀਕ ਹੈ ਜੀ, ਮਿਹਰਬਾਨੀ। ਓ ਵਾਹਿਗੁਰੂ।
ਹਾਂ ਫਿਰ ਬਾਪੂ, ਕੀ ਕਹਿੰਦਾ ਫਿਰ ਵਿਚੋਲਾ?
ਵਿਚੋਲਾ?
ਹੂੰ।
ਤੂੰ ਇੱਥੇ ਸੁਣਨ ਡਿਆ ਸੀ ਗੱਲਾਂ?
ਸੁਣਿਆ ਕੀ ਆ, ਮੈਨੂੰ ਪਤਾ ਹੀ ਆ ਕਿਹੜੇ ਕੰਮ ਨੂੰ ਆਇਆ ਹੈ।
ਨਹੀਂ ਉਹਨੂੰ ਉਹ ਚੱਲ ਫਿਕਰ ਆ ਮੈਨੂੰ ਤੇਰੀ, ਤਾਂ ਹੀ ਮੈਂ ਫੋਨ ਲਾਇਆ ਇਹਨੂੰ, ਬੜੀ ਦੂਰੋਂ ਆਇਆ ਬੰਦਾ। ਤੇ ਕੋਈ ਨਹੀਂ, ਕਹਿੰਦਾ ਵੇਖਾਂ, ਕੁੜੀ ਨਜ਼ਰ 'ਚ ਹੈਗੀ ਆ, ਫੋਟੋ ਫੜੋ ਵਿਖਾਈ ਮੈਨੂੰ ਤੇ ਠੀਕ ਲੱਗੀ, ਕਹਿੰਦਾ ਮੈਂ ਗੱਲ ਕਰਕੇ ਵੇਖੂੰਗਾ, ਜੇ ਗੱਲ ਤੋਰੂੰਗਾ।
ਕੀ ਕਹਿੰਦਾ ਫਿਰ? ਮੈਨੂੰ ਜਿਸ ਹਿਸਾਬ ਨਾਲ ਗਿਆ ਲੱਗਦਾ, ਮੈਨੂੰ ਨਹੀਂ ਲੱਗਦਾ ਹਾਂ ਕਰੂਗਾ।
ਜੇ ਚੱਲ ਗੁੱਸਾ ਨਾ ਕਰਿਆ ਕਰ, ਜਾਂ ਮੱਝਾਂ ਵੱਲ ਵੇਖ ਜਾ ਕੇ ਤੇ ਪਾਣੀ ਧਾਣੀ ਢਾਉਣ ਵਾਲਾ ਤੇ ਢਾਹ ਜਾ ਕੇ।
ਮੈਂ ਨਹੀਂ ਜਾਣਾ ਮੱਝਾਂ ਮੁੱਝਾਂ।
ਗੱਲ ਨਹੀਂ ਕਹਿਣੀ, ਚੱਲ ਵਿਆਹ ਤੇਰਾ ਕਰਾਂਗੇ ਸ਼ਗਨਾਂ ਨਾਲ, ਟਾਈਮ ਲੱਗ ਜੂ, ਗੱਲ ਵੱਖਰੀ ਆ। ਤੇ ਬਾਕੀ ਵੇਖਦੇ ਆ ਹੁਣ ਕੀ ਕਰੀਏ, ਸਾਰੀ ਦੁਨੀਆ ਹੀ ਬਾਹਰ ਨੂੰ ਜਾਣ ਡਈ ਆ ਤੇ ਬਾਹਰ ਦੀ ਦੌੜ ਵਾ, ਇੱਥੇ ਕਿੰਨੇ ਰਹਿ ਜਾਣਾ, ਇਹ ਪੰਜਾਬ ਦੇ ਖਾਲੀ ਹੋਏ ਨਾ। ਇਹਦੇ ਭਈਏ ਪ੍ਰਵਾਸੀ ਆ ਜਿਹੜੇ, ਉਹ ਸ਼ਹਿਰਾਂ ਦੇ ਸ਼ਹਿਰ ਮੱਲਣ ਡੇ ਆ ਤੇ ਆਪਣੇ ਜਿਹੜੇ ਪੰਜਾਬੀ ਪਰਦੇਸੀ ਫਿਰਨ ਡੇ ਆ।
ਤੇ ਮੇਰੇ ਇਕੱਲੇ ਦੇ ਰਹਿਣ ਨਾਲ ਇੱਥੇ ਕੀ ਬਣ ਜਾਣਾ ਵਾ? ਮੈਨੂੰ ਹੀ ਵੇਚ ਕੇ 2 ਕਿੱਲੇ ਤੇ ਭੇਜ ਦੇ ਬਾਹਰ, ਮੈਂ ਨਹੀਂ ਇੱਥੇ ਰਹਿਣਾ।
ਗੱਲ ਸੁਣ ਕਾਕਾ ਮੇਰੀ, ਤੈਨੂੰ ਮੈਂ ਪਹਿਲਾਂ ਬਾਹਰ ਘਲਾ ਨਾ ਦਵਾਂ। ਮੇਰੀ ਗੱਲ ਸੁਣ ਲਾ, ਪੈਲੀ ਵੇਚਣ ਦਾ ਨਾਂ ਨਹੀਂ ਲੈਣਾ।